ਕੀ ਇਸ਼ਾਰਾ ਕਰਦਾ ਕਿ ਆਉਂਦੇ ਸਮੇਂ 'ਚ orbit ਨੂੰ ਬ੍ਰੇਕਾਂ ਲੱਗ ਜਾਣਗੀਆਂ? ਕੀ orbit ਦਾ ਧੰਦਾ ਇੰਨੇ ਅਠਾਰਾਂ ਕਿਲੋਮੀਟਰ ਦੇ ਰੇਲ ਲਾਈਨ ਦੇ ਵਿਛਣ ਨਾਲੇ ਚੌਪਟ ਹੋ ਜਾਏਗਾ? ਜੀ ਹਾਂ, ਇਹ ਉਹ ਰੂਟ ਹੈ ਜਿੱਥੇ ਇੱਕ ਸਿਆਸੀ ਘਰਾਣੇ ਦੀਆਂ ਬੱਸਾਂ ਧੂੜ ਉਡਾਉਂਦੀਆਂ ਆਉਂਦੀਆਂ ਰਹੀਆਂ, ਸਰਕਾਰੀ ਰੂਟ ਪੈਣ ਨਹੀਂ ਦਿੱਤੇ। ਚੰਡੀਗੜ੍ਹ ਤੱਕ ਉਹ ਬੱਸਾਂ ਦਾਖਲ ਕਿਵੇਂ ਹੋਈਆਂ, ਜਦੋਂ ਕੋਈ ਪ੍ਰਾਈਵੇਟ ਬੱਸਾਂ ਦੀ ਆਮਦ ਨਹੀਂ ਸੀ? ਦਿੱਲੀ ਨਾਲ ਪੁੱਗਦੀ ਸੀ, ਸਾਰਾ ਕੁਝ ਚੱਲਿਆ। ਹੁਣ ਉਸ ਦਿੱਲੀ ਨਾਲ ਵਿਗੜੀ ਹੋਈ ਆ। ਇਹ ਪ੍ਰੋਜੈਕਟ, ਅਠਾਰਾਂ ਕਿਲੋਮੀਟਰ ਵਾਲਾ ਪ੍ਰੋਜੈਕਟ ਪਿਛਲੇ ਪੰਜਾਹ ਸਾਲਾਂ ਤੋਂ ਲਟਕਿਆ, ਦਾ ਮਤਲਬ ਸਿਆਸੀ ਪਹਿਲੂ ਕਰਕੇ ਹੀ ਲਟਕਿਆ। ਤੇ ਹੁਣ ਜੇ ਬਣਨ ਜਾ ਰਿਹਾ ਤਾਂ ਵੀ ਇਹਦੇ ਪਿੱਛੇ ਸਿਆਸੀ ਪਹਿਲੂ ਹੈ। ਉਸ ਸਮੇਂ ਯਾਰਾਨਾ ਸੀ ਤਾਂ ਰੁਕਿਆ ਸੀ, ਹੁਣ ਯਾਰਾਨਾ ਨਹੀਂ ਰਿਹਾ ਤਾਂ ਚੱਲ ਪਿਆ। ਕੀ ਇਹ ਕੌਣ ਹੈਗਾ ਇਹਦਾ? ਉਸ ਸਮੇਂ ਇਹ ਕਹਿੰਦੇ ਰਹੇ ਜੀ ਕਿ ਜ਼ਮੀਨਾਂ ਬਹੁਤ ਮਹਿੰਗੀਆਂ ਨੇ ਜੀ, ਇਸ ਖੇਤਰ 'ਚ ਤਾਂ ਹੱਥ ਨਹੀਂ ਲੱਗਦਾ ਜੀ ਜ਼ਮੀਨਾਂ ਨੂੰ, ਹੈ ਨਾ, ਮੋਹਾਲੀ ਵਾਲੇ ਪਾਸਿਓਂ ਰਾਜਪੁਰੇ ਤੱਕ ਜੇ ਰੇਲਵੇ ਲਾਈਨ ਵਿਛਾਉਣੀ ਹੈ ਜੀ। ਵੀ ਹੁਣ ਸਸਤੀਆਂ ਹੋ ਗਈਆਂ, ਹੁਣ ਭਾਅ ਘਟ ਗਿਆ, ਹੁਣ ਕੌਡੀਆਂ ਦੇ ਭਾਅ ਮਿਲ ਜਾਣੀਆਂ, ਮੁਫਤ 'ਚ ਮਿਲ ਜਾਣੀਆਂ। ਨਹੀਂ ਜਨਾਬ।